ਅੱਜ ਅਸੀਂ ਜਿਹੜਾ ਇਹ ਮੁਜ਼ਾਹਰਾ ਕਰਨ ਜਾ ਰਹੇ ਹਾਂ, ਕਿਉਂਕਿ ਜਦੋਂ ਸਾਡੇ ਜਿਮਨੀ ਚੋਣ ਹੋਈ ਆ, ਉਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇੱਥੇ ਟੋਲ ਪਲਾਜ਼ਾ ਨਹੀਂ ਲੱਗਣ ਦੇਣਾ ਦਿੱਤਾ ਜਾਊਗਾ। ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ, ਕਿਉਂਕਿ ਸਾਡੇ ਵਾਅਦਾ ਕਰਕੇ ਸਾਡੇ ਨਾਲ ਭੱਜੇ ਨੇ ਉਹ। ਇਸ ਲਈ ਅੱਜ ਲੋਕਾਂ ਦਾ ਰੋਹ ਆ, ਕਿਉਂਕਿ ਪਹਿਲਾਂ ਇਹਨਾਂ ਨੇ ਕਿਹਾ ਸੀ ਅਸੀਂ
ਅਠਾਰਾਂ ਦੀਆਂ ਵੋਟਾਂ ਦੇ ਵਿੱਚ ਇਹਦਾ ਜੇ ਆਪਣਾ ਟੋਲ ਪਲਾਜ਼ਾ ਲੱਗਦਾ, ਇਹਦੇ ਦਾ ਕੀ ਇਹਨਾਂ ਨੂੰ ਇਫੈਕਟ ਪੈਂਦਾ ਇਸ ਚੀਜ਼ ਦਾ?
ਬਿਲਕੁਲ ਇਫੈਕਟ ਪਊਗਾ ਜੀ। ਦੇਖੋ, ਅਸੀਂ ਇੱਕ ਮੰਚ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਜੀ, ਤੁਸੀਂ ਦੇਖ ਸਕਦੇ ਹੋ ਅਸੀਂ ਨੇ ਇੱਕ ਸਾਂਝੀ ਐਕਸ਼ਨ ਕਮੇਟੀ ਬਣਾਈ ਹੋਈ ਆ। ਜਿਹੜਾ ਐਕਸ਼ਨ ਆ ਉਹਨਾਂ ਦੇ ਅਗੇਂਸਟ ਹੋਣੀ ਹੋਣਾ। ਇਹ ਆਮ ਲੋਕਾਂ ਨੂੰ ਤੰਗ ਕਰ ਰਹੇ ਨੇ ਜੀ, ਹਰੇਕ ਜਗ੍ਹਾ ਤੇ ਧੱਕੇਸ਼ਾਹੀ ਕਰ ਰਹੇ ਨੇ ਤੇ ਇਹਦਾ ਖਮਿਆਜਾ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਚ ਭੁਗਤਣਾ ਹੀ ਪੈਣਾ। ਇਹ
ਮੈਂ ਗਰੰਟੀ ਨਾਲ ਕਹਿਣਾ, ਇਹ ਲੋਕ ਇੰਨੇ ਅੱਕੇ ਪਏ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚ ਢੀਂਡਸੇ ਦੀਆਂ ਜਿੰਨੀਆਂ ਵੀ ਸੀਟਾਂ ਨੇ, ਇਹ ਨੌਂ ਸੀਟਾਂ ਬਣਦੀਆਂ, ਨੌਂ ਹਲਕਿਆਂ ਦੇ ਵਿੱਚ ਇਹ ਟੋਲ ਪਲਾਜ਼ਾ ਇਹਨਾਂ ਦੇ ਗਲੇ ਦੀ ਹੱਡੀ ਬਣੂਗਾ ਜੀ ਅਕਾਲੀ ਦਲ।
ਮੈਂ ਭਰਾਵੋ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਧੋਖੇਬਾਜ਼ ਆ, ਦਗਾਬਾਜ਼ ਆ, ਇਹਨੂੰ ਕੋਈ ਪੰਜਾਬ ਨਾਲ ਪਿਆਰ ਨਹੀਂ। ਇਹਨਾਂ ਦਾ ਤਾਂ ਯਾਰੀਆਂ ਪਹਿਲਾਂ ਤੋਂ ਹੀ ਚੌਟਾਲੇ ਵਰਗਿਆਂ ਨਾਲ ਨੇ, ਜਿਹੜੇ ਅੱਜ ਜੇਲ੍ਹਾਂ 'ਚ ਨੇ। ਜੇ ਤੁਸੀਂ ਸਿਆਣੇ ਹੋਵੋ, ਆਪਾਂ ਸਿਆਣੇ ਹੋ ਕੇ ਪੰਜਾਬ ਦਾ ਰਾਜ ਭਾਗ ਬਦਲੀਏ ਤੇ ਜਿਵੇਂ ਚੌਟਾਲੇ ਹੋਣੀ ਅੱਜ ਜੇਲ੍ਹਾਂ ਦੀਆਂ ਹਵਾ ਖਾਂਦੇ ਨੇ, ਇਹ ਜੇਲ੍ਹਾਂ 'ਚ ਰਹੇ ਨੇ। ਇਹ ਤਾਂ ਆਪਾਂ ਨੂੰ ਜੇਲ੍ਹਾਂ 'ਚ ਭੇਜਣ ਦੀ ਤਿਆਰੀ ਕਰਦੇ ਨੇ ਨਾ। ਆਪਾਂ ਨੂੰ ਕੋਈ ਡਰਨਾ ਨਹੀਂ ਚਾਹੀਦਾ, ਜੇਲ੍ਹਾਂ ਦੇ ਵਿੱਚ ਜਾਣਾ ਵੀ ਚਾਹੀਦਾ।
ਜਗ੍ਹਾ ਤੇ ਉਹਨਾਂ ਦੀ ਵੀ ਲੜਾਈ ਚੱਲ ਰਹੀ ਹੈ। ਸੋ ਮੈਂ ਵਿਸ਼ਵਾਸ ਦਿਵਾਉਣਾ ਸਮੁੱਚੀ।